ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆ ਗਿਆ ਚਾਰ ਪਸ਼ੂ ਆ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਬਾਬਾ ਜੀ, ਵਧੀਆ, ਕਿਰਪਾ ਜੀ।
ਵਧੀਆ ਚਾਹੀਦਾ ਮਹਾਰਾਜ, ਸਵੇਰ ਸਵੇਰ ਦਾ ਟਾਈਮ ਆ, ਸੋ ਸੁੱਖ ਨਾਲ ਦਿਹਾੜੀ ਲੰਘਾਵੇ ਪ੍ਰਮਾਤਮਾ।
ਹਾਂਜੀ, ਨਜ਼ਾਰੇ। ਹਾਂਜੀ, ਬਿਲਕੁਲ ਜੀ, ਵਾਹਿਗੁਰੂ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਦੱਸਿਓ।
ਇਹ ਨਾਮ ਵੀ ਜੀ ਉਹਦਾ ਲੱਭੂ ਜੇ, ਪਿੰਡ ਕਾਮਲਪੁਰਾ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ।
ਹਾਂਜੀ। ਹਾਂਜੀ, ਠੀਕ ਹੈ ਵੀਰ ਜੀ। ਤੇ ਆਪਣਾ ਫੋਨ ਨੰਬਰ ਦਾ?
ਫੋਨ ਨੰਬਰ ਵੀਰ ਜੀ ਹੈਗਾ ਜੇ 98149 ਤੇ 11734 ਵੀਰ ਦਾ ਨੰਬਰ ਹੈ।
ਹਾਂਜੀ,
ਨਵੀਂ ਸਿਮ ਲਈ ਆ, ਵੀਰ ਨੂੰ ਯਾਦ ਨਹੀਂ ਗਾ।
ਠੀਕ ਲਿਖਿਆ ਹੋਣਾ। ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ। ਤੇ ਆਪਣਾ ਗੁਰਸਿੱਖ ਆ ਵੀਰ, ਬਹੁਤ ਠੰਡੇ ਸੁਭਾਅ ਦੇ ਹੈਗੇ ਨੇ ਤੇ ਵੀਰਾਂ ਦਾ ਵੀ ਗਾੜੀ ਕਣਕ ਕੁਣਕ ਵਢਾਉਣ ਵਾਲੀ ਤੇ ਮੈਂ ਘਰ ਦੇ ਡੰਗਰ ਆ ਤੇ ਮੈਂ ਵੇਚ ਦਿੰਦੇ ਵੀਰ ਜੀ।
ਬਿਲਕੁਲ, ਹਾਂਜੀ
ਸਾਨੂੰ ਇਹਨਾਂ ਨੰਬਰ ਦਿੱਤਾ ਸੀ ਫੋਨ ਤੇ ਵੀ ਸਾਡੀ ਵੀਡੀਓ ਜ਼ਰੂਰ ਪਾਓ, ਤਾਂ ਅਸੀਂ ਇਹਨਾਂ ਕੋਲ ਪਹੁੰਚੇ ਅੱਜ।
ਹਾਂਜੀ ਹਾਂਜੀ, ਠੀਕ ਹੈ ਬਾਬਾ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂ ਵੀਰ ਜੀ?
ਹਾਂਜੀ, ਕਰੋ ਜੀ, ਕਰੋ, ਝੋਟੀ ਕਰ ਲਓ।
ਆਹ ਝੋਟੀ ਤੋਂ ਕਰ ਲਈਏ। ਹਾਂਜੀ, ਦੱਸਿਓ ਵੀਰ ਜੀ ਇਹਦੇ ਬਾਰੇ, ਝੋਟੀ ਬਾਰੇ।
ਇਹ ਵੀ ਜੀ ਪਹਿਲੇ ਸੂਏ ਸੂਈ ਜੇ ਝੋਟੀ।
ਇਹ ਸੂਈ ਤਾਜੀ?
ਹਾਂ, ਪਹਿਲਾ ਸੂਆ ਜੀ।
ਹਾਂਜੀ ਹਾਂਜੀ, ਆਹ ਕੱਟਾ ਜੇ।
ਹਾਂਜੀ, ਆ 2-3 ਦਿਨ ਸੂਈ ਨੂੰ ਹੋਏ ਜੀ।
ਅੱਛਾ, ਆਹ ਕੱਟਾ ਆ ਗਿਆ ਇਹਦਾ। ਠੀਕ ਹੈ ਜੀ, ਤਾਜੀ ਸੂਈ ਵੀਰ ਦੱਸਦਾ ਝੋਟੀ ਆ, ਪਹਿਲਾ ਸੂਆ ਆ।
ਹਾਂ ਤਾਜੀ। ਹਾਂ,
ਵੇਖੋ ਜੀ,
ਇਹਦੇ ਵੀ ਜੀ ਪੁੱਤਰਾਂ ਨਾ ਜਮਾਂਦਰੂ ਹੀ ਮਾਲਕ ਵੱਲੋਂ ਪੰਜ ਥਣ ਆ
ਇਹ ਪੰਜ ਥਣ ਵੀਰ ਜੀ। ਇਹਨੂੰ ਤੋਰਿਓ, ਲੰਮੀ ਤੋਰਿਓ, ਐਨੂੰ ਤੋਰ ਦਿਓ ਲੰਮੀ।
ਤੇ ਪੰਜੇ ਥਣ ਕਿਹੜੇ ਆ ਨਾ ਸਹੀ ਸਲਾਮਤ ਚੱਲਦੇ ਜੀ।
ਅੱਛਾ ਜੀ, ਪੰਜੇ ਥਣ ਚੱਲਦੇ ਆ ਜੀ।
ਹਾਂਜੀ ਹਾਂਜੀ, ਐਨ ਲੰਮੀ ਕਰੋ। ਹਾਂਜੀ ਹਾਂਜੀ।
ਠੀਕ ਹੈ, ਤੋਰ ਦੋ, ਤੋਰ ਦੋ ਲੰਮੀ,
ਤੇ ਉਹ ਤਾਂ ਹੈ, ਵੇਖੋ ਥਣ ਬਰਾਬਰ ਜੇ।
ਤੋਰ ਦੋ ਵੀਰ ਜੀ, ਤੋਰ ਦੋ, ਤੋਰ ਦੋ, ਤੋਰ ਦੋ, ਹੋਰ ਤੋਰ ਦੋ, ਲੰਮੀ ਤੋਰ। ਠੀਕ ਹੈ, ਲੈ ਆਇਓ ਵੀਰ ਜੀ, ਲੈ ਆਇਓ, ਲੈ ਆਇਓ ਜੀ।
ਦੱਸਦੀ
ਹਾਂ ਠੀਕ ਹੈ।
ਆ ਮਾੜਾ ਜਿਹਾ ਇੱਧਰੋਂ ਵਿਖਾ ਦਿਓ। ਆ ਵੇਖੋ ਵਿੱਚ।
ਆ ਵੇਖੋ ਵੀਰ ਜੀ, ਪੰਜ ਥਣ ਆ, ਪੰਜੇ ਵੀਰ ਕਹਿੰਦਾ ਚੱਲਦੇ ਆ ਬਰਾਬਰ ਦੇ।
ਹਾਂਜੀ ਹਾਂਜੀ ਹਾਂਜੀ। ਦੱਸ ਦਿਨੇ ਵੀ ਜੀ ਚੰਗੇ ਆ, ਬਾਅਦ 'ਚ ਭੈਣ ਭਰਾ ਨੂੰ ਇਤਰਾਜ਼ ਨਾ ਹੋਵੇ।
ਹਾਂਜੀ
ਬਿਲਕੁਲ ਜੀ।
ਹਾਂਜੀ, ਉਹ ਤਾਂ ਹੈ ਸੀਲ ਸਲਾਗ ਜੇ ਤੇ ਦੂਜਾ ਦਿਨ ਅੱਜ ਸੂਈ ਨੂੰ ਹੋਇਆ ਜੀ।
ਠੀਕ ਹੈ।
ਹਾਂਜੀ, ਨਾੜੂ ਤੇ ਜੇ ਬੱਚਾ ਜੇ।
ਹਾਂ, ਇਹਦਾ ਜੀ ਕਿੰਨਾ ਕੁ ਚੋਇਆ ਬੋਲਾ ਬੋਲਾ ਥੱਲਿਓਂ
ਆਏ ਤੇ ਬਾਬਾ ਜੀ ਬੋਲਾ ਹੀ ਜੇ।
ਅੱਛਾ ਜੀ,
ਫਿਰ ਵੀ?
ਅਜੇ ਬੋਲਾ ਕੱਟੇ ਨੂੰ ਚੁੰਘਾ ਦੇਣਾ ਮੈਂ ਥਾਂ ਥੂੰ ਤੇ ਉਦਾਂ 4 ਕਿਲੋ ਚੋਈਦਾ ਬੋਲਾ।
ਅੱਛਾ ਜੀ, 4 ਕਿਲੋ ਚੋਈਦਾ, 5-6 ਕਿਲੋ ਵੀ ਜੀ
ਆ 4 ਕਿਲੋ ਬੋਲਾ ਹੈਗਾ।
ਹਾਂਜੀ
ਹੈਗਾ ਇਸ ਟਾਈਮ ਬੱਚੇ ਦਾ ਪਾ ਕੇ।
ਆ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਪਹਿਲਾ ਸੂਆ ਸੂਈ ਹੈ ਨਾ ਜੀ?
ਹਾਂਜੀ ਹਾਂਜੀ
ਪਹਿਲਾ ਸੂਈ, ਪਹਿਲਾ ਜੇ ਪਿਆ ਪਿਆ ਵੀ ਨਹੀਂ ਉਹੋ ਜਿਹਾ ਕੁਛ ਨਹੀਂ।
ਬਿਲਕੁਲ ਜੀ। ਠੀਕ ਹੈ ਜੀ। ਵੇਖੋ ਜੀ, ਵੀਰ ਨੇ ਬਿਲਕੁਲ ਸੱਚਾਈ ਦੱਸੀ ਆ, ਪੰਜ ਥਣ ਪੰਜੇ ਚੱਲਦੇ ਆ, 4-5 ਕਿਲੋ ਵੀਰ ਕਹਿੰਦਾ ਇਹ ਬੋਲਾ ਵਾ, ਕੱਟਾ ਮਗਰ ਆ ਗਿਆ।
ਹਾਂਜੀ, ਕੱਟਾ ਮਗਰ ਆ ਗਿਆ
ਹਾਂਜੀ, ਤੇ ਵੀਰ ਜੀ ਕੀ ਮੁੱਲ ਆ ਇਹਦਾ?
ਮੁੱਲ ਵੇਖ ਲਓ ਵੀਰ ਜੀ, ਲੋਕੀ ਤਾਂ ਲੱਖ ਲੱਖ ਕਰੀ ਜਾਂਦੇ ਜੇ।
ਵੀ ਜੀ।
ਜਾਇਜ਼ ਕਰੇ।
ਆਪਾਂ ਜਾਇਜ਼, ਆਪਾਂ ਜਾਇਜ਼ ਹੀ ਕਰਨਾ।
ਲੋਕਾਂ ਵੱਲ ਨਾ ਵੇਖੀ, ਆਪਾਂ ਆਪਣੀ ਚੀਜ਼ ਵੱਲ ਵੇਖਣਾ ਵੀ ਸਾਡੀ ਚੀਜ਼ ਇੰਨੀ ਕੁ ਦੀ, ਇੰਨਾ ਕੁ ਪਾ ਦਈਏ ਮੁੱਲ।
ਹਾਂਜੀ ਹਾਂਜੀ, ਆਪਾਂ ਵੀ ਜੀ ਜਾਇਜ਼ ਹੀ ਕਰਾਂਗੇ।
ਹਾਂ
ਹਾਂਜੀ, ਜਾਇਜ਼ ਦੱਸੋ
ਆਪਾਂ ਵੀ ਜੀ ਮੁੱਲ ਤੇ 75 ਕਰਦੇ ਜੇ।
ਹਾਂਜੀ
ਵੀਰ ਜੀ, ਨਾ 70 ਤੇ ਨਾ 75, 66,000 ਦੀ ਦੇ ਦਈਏ।
ਹਾਂਜੀ, ਇੱਕ ਹੀ ਗੱਲ ਬਾਬਾ, ਪੂਰੇ 65 ਦੀ ਜਾਂਦੇ ਹੋ।
ਦੇ ਦਾਂਗੇ। ਇਹ ਵੀ ਪਹਿਲਾਂ ਵੀਰ ਨੇ ਵੀਡੀਓ
ਠੀਕ ਹੈ ਵੀਰ ਜੀ,
ਬਸ ਇਹਦੇ ਵਿੱਚ 100 ਰੁਪਈਆ ਛੋੜ ਹੀ ਹੋਏਗੀ।
ਪਾਈ ਹੈ।
ਇਹ ਛੋੜੀ ਹੋ ਗਈ, ਕੋਈ ਗੱਲ ਨਹੀਂ ਜੀ।
ਕੋਈ ਗੱਲ ਨਹੀਂ, ਆਪਣੀ ਮਰਜ਼ੀ ਨਾਲ ਕਰ ਦਿਓ ਛੋੜ, ਕੋਈ ਗੱਲ ਨਹੀਂ ਗੀ।
ਬਾਕੀ ਕੋਈ ਵੀਰ ਚੱਲ ਕੇ ਆਊਗਾ, ਕਰਿਓ ਮਾਨਤਾਨ, ਕੋਈ ਗੱਲ ਨਹੀਂ, ਹਨਾ ਜੀ।
ਹਾਂਜੀ, ਕਰਾ ਦਾਂ, ਕੋਈ ਗੱਲ ਨਹੀਂ।
ਬਿਲਕੁਲ ਜੀ। ਵੇਖੋ ਜੀ ਵੀਰ ਜੀ ਹੁਣੀ ਆਂਦੇ 65,000 ਦੀ ਦੇ ਦਾਂਗੇ ਝੋਟੀ।
ਹਾਂਜੀ ਹਾਂਜੀ।
ਚੰਗੀ ਝੋਟੀ ਆ, ਥਣ ਥੁਣ ਵੀ ਬਹੁਤ ਚੰਗੇ ਲੱਗੇ ਆ।
ਇਹ ਵੀ ਜੀ ਜੇ ਖਾਧਿਆਂ ਪੀਤਿਆਂ ਸੇਵਾ ਭੈਣ ਭਰਾ ਕਰੂ, ਚਲੋ 8-9 ਕਿਲੋ ਦੁੱਧ ਕੱਢੀ ਜਾਊਗੀ, ਜ਼ਿਆਦਾ ਨਹੀਂ ਕਹਿੰਦੇ ਅਸੀਂ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਸੇਵਾ ਤੋਂ ਥੋੜੀ ਜਿਹੀ ਹੈਗੀ ਹਨਾ ਜੀ, ਸੇਵਾ ਸੂਵਾ ਚੰਗੀ ਹੋਈ ਤੇ
ਹਾਂਜੀ, ਆ ਬੱਚਾ ਵੇਖੋ
ਸੇਵਾ
ਦੁੱਧ ਦੇ
ਤਾਜ਼ਾ ਬੱਚਾ ਵਾ।
ਪੱਠੇ ਮੋਕੇ
ਜਾਊ।
ਆਹੋ,
ਪੱਠੇ ਵਾਹ ਤੇ
ਅੱਛਾ ਜੀ,
ਹਾਂ
ਤੂੜੀ ਪੈ ਗਈ ਛਟਾਲੇ ਨੂੰ।
ਠੀਕ ਹੈ ਜੀ।
ਹਾਂ,
ਹਾਂਜੀ ਹਾਂਜੀ, ਤੇ ਤਾਜੀ ਵਿਚਾਰੀ ਸੂਈ ਆ ਅਜੇ ਤੇ
ਹਾਂਜੀ ਹਾਂਜੀ ਹਾਂਜੀ,
ਨਹੀਂ ਪਾਇਆ ਗਿਆ ਕੋਈ ਨਹੀਂ।
ਹਿਸਾਬ ਲਾ ਲਓ ਅਜੇ ਅੱਲਾ ਹੁੰਦਾ ਡੰਗਰ ਜਦੋਂ ਸੂਇਆ ਹੁੰਦਾ ਨਾ, ਡੰਗਰ ਅੱਲਾ ਹੁੰਦਾ ਤੇ
ਬਿਲਕੁਲ। ਹਾਂਜੀ ਹਾਂਜੀ, ਖਾ ਪੀ ਕੇ ਹੀ ਆ ਵੀਰ ਜੀ ਅਜੇ ਇਹਨੇ, ਹਨਾ ਜੀ।
ਹਾਂਜੀ ਹਾਂਜੀ,
ਅੰਦਰੋਂ ਅਜੇ ਥੋੜਾ ਤੁਹਾਨੂੰ ਪਤਾ।
ਹਾਂ ਬਿਲਕੁਲ
ਵੀਰਾਂ ਨਾਲ ਭੱਜੀ ਭੁੱਜੀ ਹੁੰਦੀ ਆ।
ਹਾਂਜੀ ਹਾਂਜੀ
ਬਿਲਕੁਲ ਜੀ, ਆ ਖਾ ਪੀ ਕੇ ਫਿਰ ਹਨਾ ਜੀ।
ਹਾਂਜੀ।
ਤੇ ਆ ਗਏ ਦੂਜੇ ਨੰਬਰ ਤੇ ਜੀ ਇਹ।
ਆਹ ਬੈੜ
ਆ ਵੀ ਖੋਲੋ ਇਹ ਵੀ।
ਹਾਂਜੀ ਹਾਂਜੀ, ਆਹ ਜੀ ਦੱਸੋ ਇਹਦੇ ਬਾਰੇ।
ਇਹ ਪਹਿਲੇ ਸੂਏ ਸੂਣੀ ਵੀਰ ਜੀ।
ਪਹਿਲਾ ਸੂਆ ਸੂਣੀ ਆ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿ?
ਇਹ ਕਿੰਨੇ ਚਿਰ ਦੀ ਸਾਰੀ ਕੱਪਣਿਆ
ਇਹ ਵੀ ਜੀ ਛੇਵਾਂ ਮਹੀਨਾ ਜੇ ਇਹਦਾ।
ਇਹ ਜਾਣ ਡਿਆ ਜੇ?
ਅੱਛਾ, ਛੇਵਾਂ ਮਹੀਨਾ ਜਾਂਦੇ ਆ।
ਹਾਂਜੀ, ਛੇਵਾਂ ਜਾਣ ਡਿਆ ਜੀ।
ਠੀਕ ਹੈ, ਸਚਾਈ ਦਾ ਵਾਧਾ ਵੀ ਜੀ ਹੁੰਦਾ ਵਾ।
ਆ ਵੇਖੋ ਜੀ ਵੀਰ ਜੀ ਕਹਿੰਦੇ ਛੇਵਾਂ ਮਹੀਨਾ ਜਾਂਦੇ ਆ, ਪਹਿਲਾ ਸੂਆ ਵਾ।
ਹਾਂਜੀ ਹਾਂਜੀ
ਬਾਕੀ ਚਲੋ ਕਿਸੇ ਵੀਰ ਨੇ ਸਾਹਮਣੀ, ਹਨਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਆ ਵੀ ਕੋਈ ਸਾਂਭ ਲੂਗਾ ਤੇ ਵੈੜ, ਚਲੋ ਇਹ ਵੀ 35 35 40 ਦੀ ਜਾਂਦੀ ਵੱਛੀ।
ਚਲੋ ਕਿੰਨੇ ਵੀ ਚੱਲਦੇ ਆ, ਮਜਬੂਰੀ ਕਰਕੇ ਵੀਰ ਦੇਣ ਡਿਆ ਵਾ।
ਹਾਂਜੀ ਹਾਂਜੀ, ਚਲੋ ਇਹ ਹੈ ਕਿ ਕੋਈ ਸਾਂਭਦਾ ਹਨਾ ਕੋਈ, ਬਾਕੀ ਕਿਹੋ ਜਿਹਾ ਵੀਰ ਪਸ਼ੂ ਨੂੰ ਸਾਂਭੂਗਾ ਉਹੋ ਜਿਹਾ ਹੀ ਮੁੱਲ।
ਇਹ ਸਾਂਭ ਵੀਰ ਜੀ ਹੈਗੀ ਆ, 3 ਮਹੀਨੇ ਸਾਂਭ ਆ ਜੀ।
ਐ ਨੂੰ ਤੋਰ ਕਰੀ, ਇਹਨੂੰ ਤੋਰ ਦੋ, ਲੰਮੀ ਤੋਰ ਦੋ, ਲੰਮੀ ਤੋਰ।
ਲੰਮੀ ਤੋਰ ਦੋ।
ਆ ਵੇਖੋ ਵੀਰ ਜੀ, ਪਹਿਲਾ ਸੂਆ, 6 ਮਹੀਨਿਆਂ ਦੀ ਗੱਭਣ ਵੀਰ ਦੱਸਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਤਨਾ ਇਹ ਵੀ ਹੈ ਰੰਗਬਾਜ਼ ਆ, ਚਲੋ ਚੰਗੀ ਆ, ਕੋਈ ਸਾਂਭਿਆ ਅਗਲੇ ਨੂੰ ਵੀ ਰੋਟੀ ਮਿਲ ਸਕਦੀ ਆ।
ਹਾਂਜੀ ਹਾਂਜੀ।
ਹਾਂਜੀ, ਲੈ ਵੀਰ ਜੀ ਲੈ ਆਓ। ਇਹ ਵੀ ਰਾਜੀ ਆ ਵੈੜ, ਕੱਦ ਕਾਠ ਵਾਲੀ ਆ, ਲੰਮੀ ਬੇਲ ਦਾ ਜੀ।
ਆ ਰਾਜੀ ਆ। ਆ ਮਜਬੂਰੀ ਨੂੰ ਚੋਰਾ ਵੇਚਣ ਡਿਆ ਵੀ ਮੈਂ।
ਹਾਂਜੀ ਹਾਂਜੀ ਹਾਂਜੀ, ਸਾਹੀਵਾਲ ਚ ਆ ਗਈ।
ਸਾਹੀਵਾਲ ਦਾ ਪੱਖ ਜੀ।
ਆ ਵੇਖੋ ਵੀਰ ਜੀ ਥਣ ਵੀ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹ ਕਿੰਨਾ ਕੁ ਮੁੱਲ ਆ ਇਹਦਾ, ਕਿੰਨੇ ਕੁ ਦੀ ਦੇ ਦੇਣੀ ਇਹ?
ਇੱਥੇ ਆ।
ਮੁੱਲ ਜੀ
ਐਵੇਂ ਜਾਇਜ਼ ਹੀ ਦੇਣ ਵਾਲੇ ਪਾਸੇ ਪੈਣਾ ਵਾ।
ਦੇਣ ਵਾਲਾ ਹੀ ਕਰੀਏ ਬਾਬਾ ਜੀ।
ਹਾਂਜੀ ਹਾਂਜੀ।
ਜੀ ਬਾਬਾ ਜੀ 25 ਦੀ ਦੇ ਦਾਂਗੇ ਮੰਗਣ ਨੂੰ ਤੇ ਚਲੋ ਅੱਗੇ।
ਵੀਰ ਜੀ ਨਾ 25 ਨਾ 22, ਹਾਂ ਨਾ ਕਿਹੜੀ ਕਰਨੀ, ਛੋੜ ਵੀਰਾਂ ਦਾ ਮੈਂ 100 ਹੀ ਕਰਨੀ ਆ, 20,000 ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ ਜੀ, 20,000 ਦੀ ਜੀ।
ਹਾਂ ਦੇ ਦੇਣੀ ਤਾਂ ਗੱਲ ਕੀ ਆ, ਨਹੀਂ ਸਾਂਭੇ ਜਾਂਦੇ ਡੰਗਰ ਭਰਾ ਕੋ, ਚਲੋ ਕਿੰਨੇ ਖੜਨੀ ਉਹਨੂੰ ਵੀ ਖਰਚਾ ਪੈਣਾ ਵਾ।
ਬਿਲਕੁਲ ਜੀ। ਚਲੋ ਕੋਈ ਵੀ, ਹਾਂਜੀ, ਕੋਈ ਵੀਰ ਸਾਂਭੂਗਾ, ਚਲੋ ਹਜੇ ਛੇਵਾਂ ਮਹੀਨਾ ਵੀਰ ਕਹਿੰਦਾ ਹਨਾ ਜੀ,
ਹਾਂਜੀ,
ਹਾਂਜੀ ਹਾਂਜੀ।
ਤੇ ਕੋਈ ਇਹਨੇ ਸਾਂਭਣੀ ਆ ਕਿੰਨਾ ਟਾਈਮ ਵੀ, ਤੇ ਇਹ ਆ ਕਿ ਸਾਂਭ ਦਾ ਮੁੱਲ ਦੇ ਕੇ ਜਾਊਗੀ ਹਨਾ ਜੀ।
ਹਾਂ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ,
ਬਾਕੀ ਵੀਰ ਜੀ 20,000 ਚ ਮਾਨਤਾਨ ਕਰ ਦਿਓ ਆਏਗੇ ਵੀਰ ਦਾ।
ਹੋ ਜੂਗਾ, ਕਰਦਾ ਕੋਈ।
ਕੋਈ ਥੋੜਾ ਬਹੁਤਾ ਕੋਈ ਜ਼ਿਆਦਾ ਆ ਗਈ ਹੈ।
ਠੀਕ ਹੈ, ਫੋਨ ਲਾਵੇ ਕੋਈ ਵੀਰ ਹਨਾ ਜੀ।
ਹਾਂਜੀ ਠੀਕ ਹੈ, ਠੀਕ ਹੈ ਜੀ, ਕਰ ਦਾਂਗੇ।
ਠੀਕ ਹੈ, ਬਿਲਕੁਲ ਜੀ, ਠੀਕ ਹੈ ਜੀ। ਆ ਗਈ ਤੀਜੇ ਨੰਬਰ ਤੇ ਜੀ।
ਹਾਂਜੀ। ਆਹ ਵੀ ਜੀ ਟੋਕੜ ਗਾਂ ਜੇ, ਗਾਂ ਵੀਰਾਂ ਦਾ ਵੀ ਮਹੀਨਾ ਇੱਕ ਵੰਨ ਹੋਈ ਨੂੰ ਹੋਇਆ, ਜ਼ਿਆਦਾ ਚਿਰ ਨਹੀਂ ਕਹਿੰਦੇ ਅਸੀਂ, ਕਿੰਨੇ ਵੀ ਕਿੰਨਾ ਹੈਗਾ ਉਨਾ ਹੀ ਕਹਿਣਾ ਵਾ।
ਅੱਛਾ ਹਾਂਜੀ,
ਬਾਕੀ ਵੀ ਜੀ ਠੰਡੀ ਠੁੰਡੀ ਜੇ।
ਤੇ ਦੁੱਧ ਵੀ ਜੀ ਕਿੰਨਾ ਹਲੇ?
ਦੁੱਧ ਵੀ ਜੀ ਇਸ ਲਈ ਪੱਕਾ ਜਿਹੜਾ ਲੀਟਰ ਮਾਰ ਕੇ ਦਵਾਂਗੇ 7 ਕਿਲੋ
7 ਕਿਲੋ।
7 ਕਿਲੋ ਜੀ।
ਚੰਗੀ ਜੇ
ਆਨਲਾਈਨ। ਹਾਂ, ਠੰਡੀ, ਬਾਕੀ ਭਾਵੇਂ ਕੋਈ
ਆ
ਗਾਂ, ਚੰਗੀ ਵੱਡੀ ਗਾਂ
ਕੱਲ
ਵੇਖੋ ਵੀਰ ਜੀ,
ਵਾ, ਗਾਂ ਤਿਆਰ ਹੋ ਜੇ ਤੇ ਫੇਰ ਰਕਮ ਦੀ ਬਣਨ ਵਾਲੀ ਆ, ਪਰ ਲਓ ਵਾ ਸ਼ੀਦੀਆਂ ਬਹੁਤ ਹੈ।
ਧਾਰ ਧੂਰ ਵੇਖੋ ਪੂਰੀ ਮੋਟੀ ਆ, ਧਾਰ ਧੂਰ ਪੂਰੀ ਆ, ਕੋਈ ਘੂਰ ਨਹੀਂ, ਕੋਈ ਛੱਤਾ ਨਹੀਂ।
ਬਿਲਕੁਲ ਜੀ, ਠੰਡੀ ਸੀਲ ਆ।
ਨਹੀਂ ਚੰਗੀ ਚੰਗੀ ਨਹੀਂ, ਵੱਡੀ ਆ, ਵੱਡੀ ਆ।
ਬਾਕੀ ਵੱਡੀ ਵੈੜ ਆ, ਫੁੱਲ ਸਾਈਜ਼ ਵੀਰ ਜੀ, ਕੱਦ ਕਾਠ ਫੁੱਲ ਆ, ਵਜਨ ਫੁੱਲ ਆ, ਲੰਮੀ ਬੇਲ ਆ।
ਹਾਂਜੀ ਹਾਂਜੀ। ਨਹੀਂ ਸੋਹਣੀ ਆ, ਠੰਡੀ ਧੀੜੀ ਆ, ਵੱਡੀ ਆ।
ਠੀਕ, ਤੋਰੋ ਵੀਰ ਜੀ, ਤੋਰੋ ਤੋਰੋ।
ਖੋਲੋ ਵੀਰ ਜੀ ਇੱਕ ਮਿੰਟ।
ਵੇਖੋ ਵੀਰ ਜੀ, ਵੱਡੀ ਵੈੜ ਆ। ਵੀਰ ਕਹਿੰਦਾ 7 ਕਿਲੋ ਦੁੱਧ ਆ ਬਸ। ਥਣ ਥੁਣ ਬਹੁਤ ਚੰਗਾ।
ਚੈੱਕ ਕਰੋ ਵੀਰ ਜੀ, ਤੋਰੋ ਵੀਰ ਜੀ ਤੋਰੋ।
ਐਨ ਲੰਮੀ ਤੋੜਿਆ ਕਰੋ ਦੇਖਦਾ ਜੀ, ਐਨ ਬੰਦੇ ਲਾ ਕੇ
ਕੱਦ ਜਿਹੜੀ ਆ ਵੇਖੋ ਇੱਥੇ ਤੱਕ ਹੋਣ ਡਈ ਆ।
ਬਿਲਕੁਲ ਜੀ ਬਿਲਕੁਲ ਜੀ, ਤੋਰੋ ਵੀਰ ਜੀ ਤੋਰੋ।
ਐਨ ਲੰਮੀ ਤੋੜਿਓ ਐਨ।
ਜੇ ਗਾਂ ਨਿਕਲ ਆਈ ਤੇ ਅੱਗੋਂ ਗਾਈ ਰੁਪਈਏ ਰਕਮ ਦੀ ਆ।
ਹਾਂਜੀ ਹਾਂਜੀ ਹਾਂਜੀ,
ਨਹੀਂ ਚੰਗੀ ਗੱਲ, ਰੰਗ ਸਿੱਧੀ ਗਾਂ ਵੱਡੀ ਆ।
ਬਿਲਕੁਲ। ਵਚਨ ਫੁੱਲ ਆ, ਕੱਦ ਕਾਠ ਵਾਲੀ ਹੈ ਜੀ।
ਆਹੋ ਆਹੋ, ਰੰਗ ਬਾਲ ਠੰਡੀ ਆ ਕਰਮਾਂ ਦੀ।
ਕੋਈ ਵੀਰ ਸਾਂਭੂਗਾ ਦੁੱਧ ਦੁੱਧ ਤੋਂ ਵਾਜੂਗੀ।
ਦੇਖਦਾ ਜੀ, ਇਹ ਵੀ ਪਹਿਲਾ ਸੂਆ ਸੂਈ ਆ।
ਹਾਂ, ਇਹ ਦੂਜੇ ਜੀ
ਆ ਦੂਜੇ ਆ।
ਇਹ ਦੂਜੇ ਸੂਏ ਦੀ ਹੈ। ਲੈ ਵੀਰ ਜੀ।
ਆ ਘੋੜੀਆਂ ਨੂੰ ਕੰਨ ਚੁੱਕਦੀ ਪੂਰੇ।
ਨਹੀਂ ਕੋਈ ਗੱਲ ਨਹੀਂ ਕਹਿਣ ਵਾਲੀ ਤੇ।
ਹਾਂਜੀ, ਬੜੇ ਸ਼ੌਂਕ ਨਾਲ ਵੀਰ ਨੇ ਸਾਂਭੀ ਉਦਾਂ, ਚੰਗੀ ਹੈ ਜੀ, ਰਾਜੀ ਪਲੀ ਜੁੜੀ ਆ। ਵੀਰ ਜੀ ਗਾਂ ਕਿੰਨਾ ਟਾਈਮ ਆਖਿਆ ਨੂੰ ਉਦਾਂ ਹੋਇਆ ਟੀਕਾ ਲੱਗੇ ਨੂੰ?
ਇਹਨੂੰ ਵੀ ਜੀ ਪੂਰਾ ਮਹੀਨਾ, ਮਹੀਨੇ ਤੋਂ ਇੱਕ ਦੋ ਦਿਨ ਉੱਤੇ, ਇੱਕ ਦੋ ਦਿਨ ਉੱਤੇ ਹੋ ਗਏ ਜੇ।
ਅਜੇ ਮਹੀਨਾ ਹੋਇਆ ਹਨਾ ਜੀ? ਕੋਈ ਬਿਲਕੁਲ ਜੀ। ਬਾਕੀ ਕੋਈ ਵੀਰ ਆ ਤੋਕੜ ਮੰਨ ਕੇ ਲਵੇ ਹਨਾ ਜੀ,
ਹਾਂਜੀ
ਹਾਂਜੀ ਹਾਂਜੀ,
ਤੋਕੜ ਮੰਨ ਕੇ ਕੋਈ ਵੀਰ ਲਵੇ,
ਹਾਂਜੀ, ਆਪਾਂ
ਓਕੇ।
7 ਕਿਲੋ ਦੁੱਧ ਆ,
ਗਾੜੀ ਵੇਖੋ ਉਹਦੀ ਕਿਸਮਤ ਹੈ ਜਿੰਨੀ ਕੁ ਲਾਵੇ।
ਹਾਂਜੀ ਹਾਂਜੀ
ਕਿਸਮਤ ਆ ਜੀ ਗਾੜੀ ਹਨਾ ਜੀ।
ਹਾਂਜੀ, ਚੈੱਕ ਕਰ ਲਓ।
ਹਾਂਜੀ ਹਾਂਜੀ,
ਬਿਲਕੁਲ ਜੀ।
ਇਹਦਾ ਵੀ ਰੇਟ ਦੱਸੋ ਜਾਇਜ਼ ਜਿਹਾ।
ਦੱਸੋ ਵੀਰ ਜੀ ਰੇਟ ਇਹਦਾ।
ਐਨ ਕਰੋ।
ਜਾਇਜ਼ ਹੀ ਕਰ ਦਈਏ।
ਹਾਂ, ਜਾਇਜ਼ ਵੀ ਜੀ, ਦੇਣ ਵਾਲੇ ਪਾਸੇ ਪੈਣਾ ਕੰਮ।
ਮੰਗਣ ਦਾ ਵੇਖ ਲੋਕੀ ਕਿਹੜੇ ਕਿਹੜੇ ਮੁੱਲ ਮੰਗਦੇ ਜੇ ਏਡੀ ਗਾਂ ਜੇ।
ਹਾਂਜੀ ਹਾਂਜੀ,
ਜਾਇਜ਼ ਹੀ ਦੇ ਜੀਏ ਵੀਰ ਜੀ, 25,000 ਦੀ ਦੇ ਦਾਂਗੇ।
25,000 ਦੀ ਵੀਰ ਜੀ?
ਹਾਂਜੀ ਹਾਂਜੀ,
ਬਾਬਾ ਜੀ ਜਾਇਜ਼ ਕਰ ਦੋ, ਕਰ ਦੋ।
ਜਾਇਜ਼ ਕਰਦੀ ਵੀ ਜੀ। ਹਾਂ ਨਾ ਹੀ ਆ ਫਿਰ ਵਿੱਚ ਫਿਰ ਵੀਰ ਨੂੰ ਕੋਈ ਤੰਗੀ ਨਾ ਦਵੇ।
ਨਹੀਂ ਨਹੀਂ, ਕਰੋ ਕਰੋ, ਕੋਈ ਨਹੀਂ ਕਹਿੰਦੇ ਵੀਰ, ਦੱਸੋ।
ਮੁੱਲ ਤੇ ਪਹਿਲਾਂ ਹੀ ਜਾਇਜ਼ ਕੀਤਾ ਬਾਬਾ ਜੀ।
ਇਹ ਵੀ 20,000 ਦੀ ਦੇ ਦੇਣੀ। ਹਾਂ ਨਾ ਫਿਰ
20,000 ਦੀ?
ਬਾਬਾ ਜੀ
ਕੋਈ ਗੱਲ ਨਹੀਂ, ਮੰਨੋ ਗੱਲ ਸਾਡੀ, ਕੋਈ ਗੱਲ ਨਹੀਂ ਗੀ।
ਹਾਂਜੀ ਬਿਲਕੁਲ,
ਤੇ 100 ਰੁਪਿਆ 100 ਹੀ ਕਰਾਂਗੇ।
ਇਹ 100 ਰੁਪਏ ਛੋਟ ਹੀ ਨਹੀਂ।
ਹਾਂ,
ਚਲੋ ਕੋਈ
ਬਿਲਕੁਲ ਜਾਇਜ਼ ਮੁੱਲ ਆ ਜੀ, ਵਜਨ ਬੜਾ, ਵੱਡੀ ਵੈੜ ਆ, 7 ਕਿਲੋ ਦੁੱਧ ਕੋਈ ਵੀਰ ਸਾਂਭੂ ਦੁੱਧੋਂ ਵਾਜੂ ਹਨਾ ਜੀ।
ਦੇ ਦੇਣੀ ਆ। ਹਾਂਜੀ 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 ਹਾਂਜੀ, ਠੀਕ ਆ। ਹਾਂਜੀ,
ਹਾਂਜੀ।
ਠੀਕ ਹੈ ਜੀ, 7 ਕਿਲੋ ਦੁੱਧ ਦਾ ਤੋਕੜ ਮੰਨ ਕੇ ਕੋਈ ਵੀਰ ਲਵੇ।
ਇਹ ਤੁਹਾਡੇ ਚੈਨਲ ਤੇ ਵੀ ਜੀ ਇਹੋ ਜਿਹੀਆਂ ਵੀਡੀਓ ਪੈਣੀਆਂ, ਇਹੋ ਜਿਹੇ ਰੇਟ ਪੈਣੇ ਆ ਵੀ ਲੋਕੀ ਭੱਜ ਭੱਜ ਕੇ ਆਉਣਗੇ।
ਬਿਲਕੁਲ ਜੀ ਬਿਲਕੁਲ ਬਾਬਾ ਜੀ, ਚਾਹੀਦਾ ਵੀ ਰੇਟ ਜਾਇਜ਼ ਆ ਵੀਰ ਜੀ ਹਨਾ ਜੀ।
ਇਹ ਵੀ ਜੀ ਤੁਹਾਡਾ ਹਾਂਜੀ ਹਾਂਜੀ, ਇਹ ਤਾਂ ਹੀ ਤੁਹਾਡੇ ਵੀ ਇਹ ਵੀ ਪਸ਼ੂ ਬਿਲਕੁਲ ਜਾਇਜ਼ ਰੇਟ ਜੇ,
ਇਹ ਵੀਰ ਨੇ ਤੁਹਾਨੂੰ ਯਾਦ ਕੀਤਾ ਨਾ, ਤੇ
ਹਾਂਜੀ
ਇੰਨੇ ਰੇਟ ਤੇ ਹੋਰ ਕਿਤੇ ਨਹੀਂ ਜੇ ਮਿਲਦੇ।
ਇਹਨੂੰ ਵੀਰ ਨੂੰ ਇੱਕ ਚਲੋ ਮਾਨਤਾ ਨਹੀਂ ਅਸੀਂ ਕਰਾ ਦੇਣਾ ਵਾ।
ਹਾਂਜੀ,
ਬਿਲਕੁਲ ਜੀ, ਨਹੀਂ ਜਾਇਜ਼ ਰੇਟ ਆ ਬਾਬਾ ਜੀ, ਜਾਇਜ਼ ਮੁੱਲ ਆ।
ਬਿਲਕੁਲ ਜਾਇਜ਼ ਰੇਟ।
ਇੱਕ ਵੀ ਜੋ ਪੱਲੇ ਬੰਨੇ ਵੈੜ ਆ, ਬੱਚਾ ਮਗਰ
ਠੀਕ ਹੈ ਜੀ,
ਇਹ ਆ ਵੀ ਅਗਲਾ ਵੀ ਚਲੋ ਵੀ
ਜੇ ਉਹਦੇ ਵੱਛੀ। ਹਾਂਜੀ,
ਠੀਕ ਹੈ ਜੀ।
ਇੱਕ ਵੀ ਜੀ ਆਹ ਵੈੜ ਜੇ, ਇਹਦਾ ਬੱਚਾ ਜੇ ਮਗਰ ਵੱਛੀ।
ਆਹ ਵੱਛੀ ਜੇ ਮਗਰ ਇਹਦੇ।
ਆਹ ਮਗਰ ਵੱਛੀ ਆ ਜੀ।
ਹਾਂਜੀ
ਠੀਕ ਹੈ ਜੀ, ਇਹਦੇ ਥੱਲੇ ਕਿੰਨਾ ਦੁੱਧ ਆ ਵੀਰ ਜੀ?
ਇਹਦਾ ਥੱਲੇ ਵੀਰ ਜੀ ਦਿਖਾ ਤੇ ਵੇਖੋ 9-10 ਕਿਲੋ ਦਾ ਕਰੀ ਜਾਊਗੀ ਵੈੜ।
ਅੱਛਾ ਜੀ,
ਹਾਂਜੀ ਹਾਂਜੀ,
ਦੁੱਧ ਜਿਹੜਾ ਪੱਕਾ ਲੀਟਰ ਵਾਲਾ ਇਹਦੇ ਥੱਲੇ 7 ਕਿਲੋ ਜੇ।
7 ਕਿਲੋ ਹੈਗਾ।
7 ਕਿਲੋ ਦੁੱਧ ਹੈਗਾ ਹਨਾ ਜੀ।
ਹਾਂਜੀ ਹਾਂਜੀ,
ਲੈ ਆਓ ਵੀਰ ਜੀ, ਲੈ ਆਓ।
ਇਹ ਵੀ ਜੀ ਰੱਸੀ ਪਾਉਣੀ ਪੈਂਦੀ ਕੋਈ ਉਦਾਂ ਨਿਆਣਾ ਪਾ ਕੇ ਚੁੰਦੇ ਜੀ?
ਨਹੀਂ, ਇਹਨੂੰ ਨਿਆਣਾ ਪਾਉਣਾ ਪੈਂਦਾ ਜੇ।
ਅੱਛਾ, ਪਾਉਣਾ ਪੈਂਦਾ। ਹਾਂਜੀ ਹਾਂਜੀ ਵੀ ਜੀ, ਰੱਸੀ ਪਾ ਕੇ ਤੇ ਗਾੜੀ ਮਰਾਇਆ ਜਾਂ ਖਲੋਣਾ ਵੀ ਪੈਂਦਾ ਵਾ।
ਇਹ ਰੱਸੀ ਪਾਉਣੀ ਪੈਂਦੀ ਹੈ। ਅੱਛਾ ਜੀ,
ਹਾਂਜੀ ਹਾਂਜੀ,
ਕਿਤਨਾ ਵੀਰ ਨੇ ਗਝਾਈ ਆ ਵੀ ਕੱਲਾ ਬੰਦਾ ਚਲੋ ਭਲਾ ਮਾਨਸਾ ਤੇ ਗਾੜੀ ਕਿਤਨਾ ਖਲੋ ਜਾਂਦੇ ਤੇ ਫਿਰ ਚੋਲਣੀ ਤੇ ਫਿਰ ਹਿਲਦੀ ਨੀ ਗੀ।
ਉਦਾਂ ਦੇ ਵੈਸੇ ਭਾਵੇਂ ਕੋਈ ਉਦਾਂ ਹੀ ਚੋਲੇ ਆ ਕੇ ਮਾਸਾ ਭਾਵੇਂ ਚੋਕਰ ਚਾਕਰ, ਪਰ ਇਹ ਆ ਵੀ ਕੋਈ ਚੱਕਰ ਨਹੀਂ ਆ।
ਆਹੋ ਆਹੋ, ਹਾਂ, ਇਹ ਥੋੜਾ ਜਿਹਾ ਸਾਹੀਵਾਲ ਦਾ ਪੱਖ ਰੱਖਦੀ ਹੈ ਨਾ, ਤੇ ਥੋੜਾ ਜਿਹਾ ਹੁੰਦਾ ਵਾ।
ਹਾਂਜੀ, ਕਿਸੇ ਡਰ ਡੁਰ ਜਾਂਦੀ ਨਾ ਤਾਂ ਕਰਕੇ।
ਹਾਂ,
ਬਿਲਕੁਲ ਜੀ,
ਇਹ ਵੱਛੀ ਨੂੰ ਜਿਆਦਾ ਜੀ ਮੂੰਹ ਲਾਉਂਦੇ ਨਾਲ।
ਹਾਂਜੀ ਹਾਂਜੀ, ਵੱਛੀ ਛੱਡੀ ਦੀ ਜੇ।
ਅੱਛਾ, ਵੱਛੀ ਛੱਡੀ ਜੀ, ਥਣ ਥਣ ਚੰਗਾ ਲੱਗਾ ਜੇ ਤਾਂ।
ਬਿਲਕੁਲ ਜੀ, ਥਣ ਠੀਕ ਹੈ, ਵਧੀਆ
ਹਾਂਜੀ ਹਾਂਜੀ, ਵੱਛੀ ਛੱਡੀ ਦੀ ਬਾਬਾ ਜੀ।
ਨਾ ਇਹ ਕੋਈ ਵਨ ਵਨ ਹੋਣ ਦੀ ਸੰਭਾਵਨਾ ਕੋਈ?
ਵੰਨ ਬਾਬਾ ਜੀ ਹੋਈ ਜੇ ਗਾਂ,
ਕਿੰਨਾ ਚਿਰ ਹੋ ਦਿਨ ਹੋ ਗਏ ਆ?
ਮਹੀਨੇ ਦੇ ਨੂੰ 5-7 ਦਿਨ ਘੱਟ ਜੇ।
ਅੱਛਾ, ਮਹੀਨੇ ਤੋਂ 5-7 ਮਹੀਨਾ ਲਾ ਲਓ ਹੇਰ ਗਿਆ। ਹਾਂਜੀ
ਬਿਲਕੁਲ ਜੀ।
ਹਾਂਜੀ ਹਾਂਜੀ
ਹਾਂਜੀ, ਚਲੋ ਠੀਕ ਹੈ ਜੀ, ਠੀਕ ਹੈ ਜੀ, ਉਦਾਂ ਹੀ
ਬਾਕੀ ਵੀਰ ਉਦਾਂ ਹੀ ਮੰਨ ਕੇ ਖੜੇ ਹਨਾ ਜੀ।
ਹਾਂਜੀ
ਹੈ।
ਬਿਲਕੁਲ ਜੀ, ਆਹ ਵੱਛੀ ਮਗਰ ਇਹਦੇ।
ਹਾਂਜੀ ਹਾਂਜੀ,
ਤੇ ਬਾਕੀ ਵੀਰ ਜੀ ਕਹਿੰਦੇ ਵੀ ਗਾੜੀ ਖਲੋਣਾ ਪੈਂਦਾ ਵਾ ਇੱਕ ਜਣੇ ਨੂੰ ਹਨਾ ਜੀ, ਫੇਰ ਚੋਈ ਦੀ ਹੈ ਹਨਾ।
ਹਾਂ, ਮਾੜਾ ਜਿਹਾ ਖਲੋਣਾ ਪੈਂਦਾ ਤਾਂ ਗੱਲ ਸੱਚਾਈ ਹੈ ਵੀਰ ਦੀ, ਸੱਚਾਈ ਆ।
ਹਾਂਜੀ ਹਾਂਜੀ,
ਬਿਲਕੁਲ ਸੱਚਾਈ ਹੈ ਵੀਰ ਜੀ।
ਹਾਂਜੀ ਹਾਂਜੀ,
ਵੀਰ ਜੀ, ਇਹ ਕਿੰਨੇ ਦੀ ਦੇ ਦੇਣੀ ਆ?
ਬਾਬਾ ਜੀ, ਮੁੱਲ ਨਿੱਕੇ ਨਿੱਕੇ ਹੀ ਜੇ।
ਨਿੱਕੇ ਨਿੱਕੇ ਸਹੀ
ਹਾਂਜੀ।
ਜੈ ਜੀ।
ਗੱਲ ਆ।
ਠੀਕ ਹੈ ਜੀ।
ਇਹਦੇ ਪਹਿਲੇ ਫੋਨ ਤੇ ਵਿਕਣ ਵਾਲੇ ਮੁੱਲ ਕਰਦੇ ਜੇ ਅਸੀਂ।
ਸਹੀ ਗੱਲ ਆ।
ਠੀਕ ਹੈ ਜੀ।
ਇਹਦਾ ਵੀ ਜੀ ਆਪਾਂ 20,000 ਦੀ ਦੇ ਦਾਂਗੇ ਵੀਰ ਜੀ।
20,000 ਦੀ ਜੀ?
ਵੀਰ ਜੀ, 16,000 ਦੀ ਦੇ ਦਈਏ।
ਹਾਂਜੀ ਹਾਂਜੀ। ਬਾਬਾ ਜੀ, ਧੱਕਾ ਵਾਲਾ
ਕੋਈ ਗੱਲ ਨਹੀਂ ਜੀ, ਦੇ ਦਾਂਗੇ।
15 ਦੀ ਵੀਰ ਜੀ ਜਾਣ ਦਿਓ। ਚਲੋ ਕਿਸੇ ਵੀਰ ਨੇ ਹਨਾ, ਹੁਣ ਦੋਵਾਂ ਵੀਰਾਂ ਨੂੰ ਲੋੜ ਪੈਂਦੀ ਹੈ ਚੋਣ ਦੀ ਹਨਾ ਜੀ, ਇੱਕ ਨੂੰ ਗਾੜੀ ਖਲਾਉਣਾ ਪੈਂਦਾ
ਹਾਂਜੀ ਹਾਂਜੀ।
ਦੇ ਦਾਂਗੇ ਵੀਰ ਜੀ, 15 ਦੀ।
ਤੇ ਬਿਲਕੁਲ ਜੀ 15,000 ਦੀ ਹਨਾ ਜੀ।
ਕੋਈ
ਬਾਕੀ ਕੋਈ ਵੀਰ ਚੱਲ ਕੇ ਆਊਗਾ ਮਾਨਤਾਨ।
ਇੱਕ ਵੀਰ ਜੀ ਹੋਰ ਆਫਰ ਦੇ ਦਿੰਦੇ ਆ, ਜੇ ਕੋਈ ਮੱਝ ਜਾਂ ਗਾਈ ਲਵੇ ਦੋ ਮਿਲਾ ਕੇ, ਜਾਂ ਦੋ ਗਾਈਆਂ ਲਵੇ ਹਨਾ ਜੀ, ਤੇ ਹਜ਼ਾਰ ਹਜ਼ਾਰ ਰੁਪਈਆ ਛੋੜ ਦਵਾਂ ਤੇ ਹੋਰ ਕਰਾਂਗੇ ਜੇ ਦੋ ਦੋ ਇਕੱਠੀਆਂ ਲਵੇ ਕੋਈ ਤੇ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ। ਵੇਖੋ ਜਾਇਜ਼ ਹੁਣ ਬਿਲਕੁਲ ਜਾਇਜ਼ ਆ ਜੀ, ਕੋਈ ਵੀਰ ਜੋੜਾ ਪਾਉਂਦਾ 2000 ਮਾਨਤਾਨ।
ਹਾਂਜੀ ਹਾਂਜੀ, ਹਾਂ ਕਰ ਦਾਂਗੇ।
ਵੇਖੋ ਜੀ ਜਾਇਜ਼ ਮੁੱਲ ਵੀਰ ਜੀ ਨੇ ਬਿਲਕੁਲ ਜਾਇਜ਼ ਕੀਤੇ, ਛੋਟੇ ਛੋਟੇ ਮੁੱਲ ਕਰਤੇ ਜੀ ਤੇ ਬਿਲਕੁਲ ਜਾਇਜ਼ ਮੁੱਲ ਕੀਤੇ ਆ।
ਹਾਂਜੀ ਹਾਂਜੀ।
ਵੀਰ ਜੀ ਇੱਕ ਵਾਰੀ ਪਿੰਡ ਦੱਸ ਦਿਓ ਆਪਦਾ।
ਪਿੰਡ ਵੀ ਜੀ ਕੌਲਪੁਰਾ ਜੇ ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਜੇ, ਤਹਿਸੀਲ ਅਜਨਾਲਾ ਲੱਗਦੀ ਜੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਨੰਬਰ ਵੀ ਇਹਦਾ ਹੈਗਾ ਜੀ 98149 11734।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਤੁਸੀਂ ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਫਰਜ਼ ਬਣਦਾ ਆ ਜੀ। ਬਾਕੀ ਵੀਰ ਨੇ ਮੁੱਲ ਵੀ ਜਾਇਜ਼ ਕੀਤੇ ਆ। ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।